new holland 3602 ਤੁਹਾਡੇ ਵਾਸਤੇ ਨਾ ਅੱਜ ਆਪਾਂ ਲੈ ਕੇ ਆਏ ਆ ਵੀ ਇਸ ਟਰੈਕਟਰ ਦਾ ਅਗਲਾ ਜਿਹੜਾ ਫਰੰਟ ਹਿੱਸਾ ਵਾ, ਉਹ ਚੇਂਜ ਕਰ ਦਿੱਤਾ। ਚੇਂਜ ਦਾ ਮਤਲਬ ਕੰਪਨੀ ਨੇ ਆਪਦਾ ਲਾ ਦਿੱਤਾ 3630, ਜਿਹੜਾ ਹਾਲੈਂਡ ਨੂੰ ਆਉਂਦਾ, new holland 3630 special edition ਨੂੰ ਜਿਹੜਾ ਹਿੱਸਾ ਆਉਂਦਾ 4x4 ਨੂੰ, ਉਹ ਵਾਲਾ ਹਿੱਸਾ ਇਹਨੂੰ ਲਾ ਦਿੱਤਾ ਤੇ ਟਾਇਰ ਸਾਈਜ਼ ਪਹਿਲਾਂ ਨਾਲੋਂ ਵੱਡਾ ਕਰ ਦਿੱਤਾ। ਪਹਿਲਾਂ ਇਹਦੇ ਫਰੰਟ ਟਾਇਰ ਛੋਟੇ ਆਉਂਦੇ ਸੀਗੇ new holland 3602 ਨੂੰ, ਹੁਣ ਇਹਦੇ ਫਰੰਟ ਟਾਇਰ ਵੱਡੇ ਕਰ ਦਿੱਤੇ ਆ। ਤੇ ਵੀਡੀਓ ਦੇ ਲਾਸਟ ਦੇ ਵਿੱਚ ਇੱਕ ਤੁਹਾਡੇ ਵਾਸਤੇ ਸਰਪ੍ਰਾਈਜ਼ ਵੀ ਆ, ਜੁੜੇ ਰਹੋ। ਵੀ ਇਹ ਮਤਲਬ ਨਵਾਂ ਟਰੈਕਟਰ ਹੀ ਤੁਹਾਨੂੰ ਆਪਾਂ ਬਹੁਤ ਜ਼ਿਆਦਾ ਸਸਤਾ ਦੇਵਾਂਗੇ। ਵੀਡੀਓ ਨੂੰ ਛੱਡਿਓ ਨਾ, ਉਹ ਤੁਹਾਨੂੰ ਲਾਸਟ ਤੇ ਤੁਹਾਡੇ ਵਾਸਤੇ ਸਰਪ੍ਰਾਈਜ਼ ਆ, ਵੀਡੀਓ ਨੂੰ ਲਾਸਟ ਤੇ ਜ਼ਰੂਰ ਦੇਖਿਓ। ਤੇ ਇਹ ਟਰੈਕਟਰ ਫੁੱਲ ਲੋਡਡ ਫੰਕਸ਼ਨਾਂ ਨਾਲ ਹਨਾ, ਕੋਈ ਇਹਦੇ 'ਚ ਐਸਾ ਫੰਕਸ਼ਨ ਨਹੀਂ ਜਿਹੜਾ ਇਹਦੇ 'ਚ ਨਾ ਹੋਵੇ। ਸਪੀਡਾਂ PTO ਦੀਆਂ ਓਕੇ ਆ, A B C D ਸਾਰਾ ਕੁਝ, ਸ਼ਟਲ ਆ ਗਿਆ ਵੀ ਐਸੇ ਆ ਕੋਈ ਫੰਕਸ਼ਨ ਨਹੀਂ ਇਸ ਟਰੈਕਟਰ ਦੇ ਵਿੱਚ ਜਿਹੜਾ ਕੋਈ ਇਹਦੇ ਵਿੱਚ ਨਾ ਹੋਵੇ। ਤੁਸੀਂ PTO ਦੀਆਂ ਸਪੀਡਾਂ ਲੈਣੀਆਂ, ਉਹ ਓਕੇ ਆ, ਸਾਰਾ ਕੁਝ ਓਕੇ ਆ। ਤੇ ਵੀਡੀਓ ਦਾ ਲਾਸਟ ਜ਼ਰੂਰ ਵੇਖਿਓ, ਉਹ ਵੀ ਤੁਹਾਡੇ ਵਾਸਤੇ ਇੱਕ ਸਰਪ੍ਰਾਈਜ਼ ਆ। ਸਾਰੇ ਕਿਸਾਨ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਡੇ ਵਾਸਤੇ ਟਰੈਕਟਰ ਲੈ ਕੇ ਆਏ ਆ new holland 3602। ਆਪਣੇ ਨਾਲ ਹੈਗਾ ਵੀਰਾ ਬਜਿੰਦਰ, ਇਹ ਆਪਾਂ ਨੂੰ ਪੂਰੀ ਜਾਣਕਾਰੀ ਇਹਦੇ ਬਾਰੇ ਦੇਣਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਦਰਸ਼ਕ ਭਰਾਵੋ।
ਸਤਿ ਸ਼੍ਰੀ ਅਕਾਲ ਜੀ। ਤੇ new holland 3602, ਛੋਟੇ ਟਾਇਰਾਂ 'ਚ ਤਾਂ ਵੀਰਾਂ ਨੇ ਦੇਖਿਆ ਹੋਊਗਾ, ਆਪਾਂ ਅੱਜ ਤੁਹਾਨੂੰ ਵੱਡੇ ਟਾਇਰਾਂ 'ਚ ਵੀ ਦਿਖਾ ਦੇਣਾ।
ਹਾਂਜੀ,
ਤੇ
3602 ਟਰੈਕਟਰ ਹੈ ਜੀ ਇਹ ਸਾਡਾ ਮਾਡਲ। ਆਪਾਂ ਪਹਿਲਾਂ ਵੀ ਬਣਾਈ ਸੀਗੀ ਵੀਡੀਓ, ਉਹਦੇ ਵਿੱਚ ਆਪਾਂ ਜਿਹੜੇ ਛੋਟੇ ਟਾਇਰਾਂ ਵਾਲਾ ਸੀ, 8 3 20 ਵਾਲੇ ਟਾਇਰਾਂ ਵਾਲੇ ਦੀ ਆਪਾਂ ਵੀਡੀਓ ਬਣਾਈ ਸੀ, ਉਹ ਵੀ ਵੀਰ ਦੱਸਿਆ ਸੀ ਤੇ ਉਹ ਕਰਾਰੋ ਦਾ ਹਿੱਸਾ ਸੀ।
ਹਾਂਜੀ ਵੀਰ ਜੀ। ਹਾਂਜੀ ਹਾਂਜੀ ਵੀਰ, ਉਹ ਛੋਟੇ ਟਾਇਰਾਂ ਵਾਲਾ ਸੀ। ਹਾਂ, ਹਾਂਜੀ ਹਾਂਜੀ। ਹੂੰ ਹੂੰ।
ਇਹ ਆਪਣੇ ਕੋਲੇ ਹੁਣ ਵੱਡੇ ਟਾਇਰਾਂ 'ਚ ਟਰੈਕਟਰ ਆ, ਇਹ CNH ਦਾ ਹਿੱਸਾ ਜੀ, CNH ਦਾ ਖੁਦ ਦਾ ਹਿੱਸਾ ਆ।
ਅੱਛਾ, ਇਹ CNH ਦਾ ਹੈ।
ਦੇਖੋ ਇੱਧਰ ਲੱਗਿਆ CNH 36 ਦੀ 4 ਵੀਲ ਵਾਲਾ ਹਿੱਸਾ ਹੈ।
ਠੀਕ। ਵੀ ਕਹਿਣ ਦਾ ਮਤਲਬ ਉਹ ਹਿੱਸਾ ਲਾਤਾ 3630 ਵਾਲਾ।
ਹਾਂਜੀ, ਉਹੀ ਹਿੱਸਾ ਵਾ, 36 ਦੀ 36 30 ਵਾਲਾ ਹਿੱਸਾ ਹੀ ਆ ਇਹ।
ਹਾਂ, ਠੀਕ ਆ ਵੀਰੇ।
ਹਾਂਜੀ, ਇਹ 9 5 24 ਦੇ ਟਾਇਰ ਨੇ।
ਤੇ
ਇਹ ਫਰੰਟ ਜੇ ਦਿਖਾਉਣੇ ਆ ਤਾਂ ਇੱਧਰਲੇ ਪਾਸੇ ਦਿਖਾ ਦਿਓ।
ਅਗਲੇ ਫਰੰਟ। ਹਾਂਜੀ ਹਾਂਜੀ।
9 5 24 ਦੇ ਟਾਇਰ ਨੇ। ਹਾਂਜੀ, ਬਾਕੀ ਇਹ ਟਰੈਕਟਰ ਬਾਰੇ ਮੈਂ ਤੁਹਾਨੂੰ ਦੱਸ ਦਿੰਦਾ ਜੀ, ਆ ਜਾਓ।
ਠੀਕ ਆ ਵੀਰੇ। ਹਾਂਜੀ।
ਸੇਮ ਚੇਂਜਰ ਇਹ ਉਹਦੇ ਵਿੱਚ ਵੀ ਆ, ਛੋਟੇ ਟਾਇਰਾਂ ਵਾਲੇ 'ਚ ਵੀ ਆ, ਵੱਡੇ ਵਾਲੇ 'ਚ ਵੀ ਆ।
ਅੱਛਾ, ਹਾਂ, ਅੱਛਾ ਜੀ।
ਠੀਕ ਹੈ ਜੀ।
ਠੀਕ ਆ ਵੀਰੇ।
ਹਾਂ, ਤੇ 4 ਸਪੀਡ ਟਰੈਕਟਰ ਆ ਇਹ, A B C D ਆਪਾਂ ਕਹਿ ਦਿੰਦੇ ਆ, 4 ਸਪੀਡਾਂ ਦੇ ਟਰੈਕਟਰ ਆ।
A B C D, ਹਾਂ, ਚਾਰ ਸਪੀਡਾਂ।
ਬਾਕੀ ਹਾਂਜੀ PTO same 7 ਸਪੀਡਾਂ PTO ਦੀਆਂ ਨੇ। ਠੀਕ ਹੈ ਜੀ,
ਠੀਕ ਹੈ ਜੀ। ਨਹੀਂ, ਇਹਦੀਆਂ ਸਪੀਡਾਂ ਸੇਮ ਉਹਦੇ ਨਾਲ ਹੀ ਆ।
ਸੇਮ ਹੀ, ਹਾਂਜੀ ਸੇਮ ਹੀ। ਫਰਕ ਇਹਦੇ ਵਿੱਚ ਛੋਟੇ ਟਾਇਰਾਂ ਵਾਲੇ ਦੇ ਵਿੱਚ ਫਰਕ ਆ, ਇੱਕ ਟਾਇਰ ਛੋਟੇ ਆ, ਇੱਕ ਉਹਦੇ ਕੀ ਆ ਫਾਈਬਰ ਹੁੱਡ ਛਤਰੀ ਆ ਜਿਹੜੀ ਕਨੋਪੀ ਇਹ ਨਹੀਂ ਹੈਗੀ, ਇਹਦੇ ਨਾਲ ਹੁੰਦੀ ਆ।
ਹਾਂਜੀ। ਨਹੀਂ ਹੈਗੀ ਇਹਦੇ ਨਾਲ।
ਵਿਦ ਤੁਸੀਂ ਦਿਖਾ ਸਕਦੇ ਹੋ, ਪਿੱਛੇ ਦਿਖਦੀ ਆ ਤਾਂ ਇਹਦੇ ਨਾਲ ਫਿੱਟਡ ਆ।
ਹਾਂਜੀ ਹਾਂਜੀ। ਠੀਕ ਆ ਵੀਰੇ।
ਹਾਂਜੀ, ਇਹ ਦੋ ਮਾਡਲ ਆਉਂਦੇ ਨੇ, ਇੱਕ ਦੇ ਟਾਇਰ ਛੋਟੇ ਨੇ, ਇੱਕ ਦੇ ਟਾਇਰ ਵੱਡੇ ਨੇ।
ਹਾਂਜੀ ਹਾਂਜੀ। ਹੂੰ।
ਛੋਟੇ ਟਾਇਰ ਵਾਲੇ ਦੇ ਕਨੋਪੀ ਨਹੀਂ ਆਉਂਦੀ ਗੀ, ਠੀਕ ਹੈ ਜੀ, ਫਾਈਬਰ ਨਹੀਂ ਆਉਂਦੀ ਇਹਦੇ ਨਾਲ, ਕੀ ਹੈ, ਨਾਲ ਆਉਂਦੀ ਹੈ ਵਿਦ ਕੰਪਨੀ ਫਿਟਡ।
ਵੱਡੇ ਵਾਲੇ ਤੇ ਆਉਂਦੀ ਆ। ਠੀਕ ਠੀਕ ਹੈ ਵੀਰੇ, ਠੀਕ।
ਹਾਂਜੀ ਹਾਂ,
ਇਹਦੇ ਲੀਵਰ ਲੂਵਰ ਵੀ ਦੱਸ ਦਿੰਦੇ ਆਪਾਂ ਨਾ, ਪੀਟੀਓ ਦਾ ਕਲੱਚ।
ਆ ਜਾਓ ਜੀ, ਮੈਂ ਦੱਸ ਦਿੰਦਾ।
ਹਾਂਜੀ ਹਾਂਜੀ, ਇੱਧਰ ਦੀ ਆ ਜਾਣਾ ਨਾ।
ਇੱਧਰ ਦੀ ਘੁਮਾ ਲਓ।
ਹਾਂਜੀ
ABCD ਜੀ ਆ ਤਾਂ ਅੱਧਾ ਗੇਅਰ ਆਪਾਂ ਕਹਿ ਦਿੰਦੇ ਹਾਂ ਨਾਲ, ਠੀਕ ਹੈ ਜੀ।
ਹਾਂਜੀ ਹਾਂਜੀ
ਹਾਂਜੀ, ABDCD, ABCD gear ਆ ਜਿਹੜੇ ਨਾਲ ਅੱਧਾ ਆਪਾਂ ਕਹਿ ਦਿੰਦੇ ਹਾਂ ਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਉਹ ਦੂਸਰਾ ਲੀਵਰ ਅਲੱਗ ਤੋਂ।
ਹਾਂਜੀ ਹਾਂ, ਤੇ ਆਹ ਦੇਖੋ, ਆਹ 4 ਵੀਲ ਦਾ ਲੀਵਰ ਆ।
ਹਾਂਜੀ, ਇਹ ਵਾਲਾ।
ਹਾਂਜੀ, ਤੇ PTO ਆ।
ਠੀਕ ਆ ਵੀਰੇ, ਉਹ ਪੀਟੀਓ ਦਾ ਆ ਗਿਆ।
ਹਾਂਜੀ, PTO ਦਾ ਜੀ ਡਬਲ ਕਲੱਚ ਲੀਵਰ ਆ ਜੀ। ਆਪਾਂ ਇਹ ਤਾਂ ਪਤਾ ਹੀ ਆ ਸਾਰਿਆਂ ਨੂੰ ਹਾਲੈਂਡ ਦਾ ਸਾਈਡ ਲੀਵਰ ਆਉਂਦਾ।
ਹਾਂ, ਇਹ ਤਾਂ ਹਾਂ, ਇਹ ਅਲੱਗ ਤੋਂ ਆ ਗਿਆ।
ਹਾਂਜੀ ਹਾਂ,
ਹਾਂਜੀ ਹਾਂਜੀ, ਉਹ ਉਧਰ ਗ੍ਰੀਨ ਵਾਲਾ ਲੀਵਰ ਵੀਰੇ ਕਾਹਦਾ ਆ ਗਿਆ ਜੀ?
ਹਾਂਜੀ। ਬਾਕੀ ਇਹਦੇ ਵਿੱਚ ਆ ਦੇਖੋ ਮੈਂਸ਼ਨ ਕੀਤਾ ਵੀ ਹੋਇਆ ਇਹਦੇ ਤੇ, ਤੁਸੀਂ ਇਹਦੀ ਡਿਸਪਲੇ ਤੇ ਵੀ ਦਿਖਾ ਸਕਦੇ ਹੋ, ਠੀਕ ਹੈ ਜੀ।
ਹਾਂਜੀ, ਠੀਕ ਹੈ ਜੀ,
540E ਹੈ ਜਿਹੜੀ 1600 ਚੱਕਰ ਤੇ ਪੂਰੇ ਕਰਦਾ ਹੈ।
ਠੀਕ ਆ ਵੀਰੇ,
ਹਾਂ, 540E 1600 ਚੱਕਰ ਤੇ, 540 ਇਕੱਲੇ ਕਰਦਾ 2000 ਚੱਕਰ ਤੇ, ਠੀਕ ਹੈ ਜੀ। ਇਹਤੇ ਲਿਖਿਆ ਮੀਟਰ ਦੇ ਉੱਤੇ ਸਾਰਾ ਕੁਛ।
ਠੀਕ ਆ। ਉਹ ਗ੍ਰੀਨ ਵਾਲਾ ਵੀਰੇ ਲੀਵਰ ਕਾਹਦਾ ਆ ਗਿਆ ਜੀ ਉਧਰ ਲੰਬੇ?
ਉਹ ਡਿਸਟ੍ਰੀਬਿਊਟਰ ਆ ਜੀ।
ਅੱਛਾ, ਉਹ ਡਿਸਟ੍ਰੀਬਿਊਟਰ ਆ ਗਿਆ।
ਹਾਂਜੀ ਹਾਂ, ਡਬਲ ਡਿਸਟ੍ਰੀਬਿਊਟਰ ਆ, ਡਿਸਟ੍ਰੀਬਿਊਟਰ ਵਾਲਾ ਲੀਵਰ ਆ।
ਠੀਕ ਆ ਜੀ। ਤੇ ਇਹਦੀਆਂ ਸਪੀਡਾਂ ਕਿੰਨੀਆਂ ਹੋ ਗਈਆਂ ਵੀਰੇ ਫਿਰ? 16?
16। ਹਾਂਜੀ, ਆਹ ਤੁਹਾਨੂੰ ਮੈਂ ਦਿਖਾ ਦਿੰਦਾ, ਤੇ ਸਟਿੱਕਰ ਦਾ ਮਾਰਕ ਆ।
ਹਾਂਜੀ ਹਾਂਜੀ,
16 ਪਲੱਸ 16 ਸਪੀਡਾਂ ਨੇ ਇਹਦੀਆਂ ਬਣਦੀਆਂ
16 ਪਲੱਸ 16। ਠੀਕ ਆ ਵੀਰੇ, ਠੀਕ ਆ।
ਗੇਅਰਾਂ ਦੀ। ਬਹੁਤ ਵਧੀਆ ਟਰੈਕਟਰ ਆ, ਬਹੁਤ ਵਿਕਿਆ ਟਰੈਕਟਰ ਜੀ ਆਪਣਾ। ਇਹ ਮਾਡਲ ਵੀ ਵਿਕਿਆ, ਇਹ ਤੋਂ ਛੋਟੇ ਟਾਇਰਾਂ ਵਾਲਾ ਵੀ ਵਿਕਿਆ ਵਾ।
ਇਹ ਇੱਕ
ਆਲੂ ਸਪੈਸ਼ਲ ਟਰੈਕਟਰ ਆ, ਵੈਸੇ ਤਾਂ ਸਾਰੇ ਹਿੱਸੇ ਸਾਰੇ ਹੀ ਕੰਮ ਲੈ ਲੈਂਦੇ ਨੇ।
ਹਾਂ, ਤੇ ਇਹਦਾ ਹਿੱਸਾ ਵੀਰੇ ਕਿਹੜਾ ਆ ਗਿਆ ਪਿਛਲਾ?
ਸਿੱਧੇ ਐਕਸਲ ਚ ਆ ਜੀ।
ਉਹ ਸਿੱਧੇ ਐਕਸਲ ਚ ਆ ਗਿਆ।
ਹਾਂ, ਸਿੱਧੇ ਐਕਸਲ ਦਾ ਹਿੱਸਾ ਵਾ।
ਠੀਕ ਆ ਵੀਰੇ, ਠੀਕ ਹੈ। ਇਹ ਟੌਪ ਮਾਡਲ ਚ ਆ ਜਾਂਦਾ ਵੀਰੇ? ਇਹਨਾਂ ਚ ਮਾਡਲ ਆਉਂਦੇ ਆ ਵੀ ਟੌਪ ਜਾਂ ਥੱਲੇ ਕਿ ਨਹੀਂ?
ਵੈਸੇ ਦੋ ਮਾਡਲ ਨੇ ਇਹਦੇ, ਇਹ ਦੋ ਮਾਡਲ ਨੇ ਜੀ।
ਹਾਂਜੀ ਹਾਂਜੀ ਹਾਂਜੀ,
ਤੇ ਚਲੋ ਇਹ ਟੌਪ ਮਾਡਲ ਹੀ ਮੰਨ ਲੈਂਦੇ ਆਪਾਂ ਵੀ ਇਹ ਟੌਪ ਮਾਡਲ ਆ।
ਹਾਂ ਠੀਕ ਹੈ ਜੀ।
ਇੱਕ ਇਹ ਤੋਂ ਥੱਲੇ ਵਾਲਾ ਮਾਡਲ ਆਉਂਦਾ ਵਾ ਜਿਹਦੇ ਮਤਲਬ ਹੈਡ, ਹਾਂ, ਕਨੋਪੀ ਹੁੱਡ ਨਹੀਂ ਹੈਗੀ, ਟਾਇਰ ਛੋਟੇ ਨੇ।
ਹਾਂਜੀ ਹਾਂਜੀ, ਠੀਕ ਆ ਵੀਰੇ, ਠੀਕ ਹੈ। ਇਹਦੀ ਹੁੱਡ ਆਪਾਂ ਵੀਰੇ ਲਾਸਟ ਟਾਈਮ ਗੱਲ ਕਰੀ ਸੀ।
ਹਾਂਜੀ ਹਾਂਜੀ, ਇਹ ਸਲਿੱਪ ਗੇਅਰ ਆ,
ਆਹ ਸਲਿੱਪ ਗੇਅਰ ਵੀ ਆ ਗਿਆ ਹਨਾ? ਹਾਂ, ਵੀ ਹੁੱਡ ਦਾ ਕਾਫੀ ਮਜ਼ਬੂਤ ਹੁੰਦਾ।
ਕਾਫੀ ਮਜ਼ਬੂਤ ਆ ਜੀ, ਕਾਫੀ ਮਜ਼ਬੂਤ ਆ।
ਹਾਂ
ਵੈਸੇ ਟੈਕਨੋਲੋਜੀ ਇਹ ਜਿਹੜੀ ਆ ਅਸਲ ਵਿੱਚ ਸੇਫਟੀ ਦੀ ਖਾਤਰ, ਗੋਰਿਆਂ ਦੀ ਟੈਕਨੋਲੋਜੀ ਹੈ ਸੇਫਟੀ ਦੀ ਖਾਤਰ, ਉਸ ਐਂਗਲ ਨਾਲ ਬਣੀ ਹੁੰਦੀ ਆ, ਸੇਫਟੀ ਪ੍ਰਦਾਨ ਕਰਦੀ ਆ, ਵਧੀਆ ਚੀਜ਼ ਹੈ ਇਹ।
ਹਾਂ, ਹਾਂਜੀ ਹਾਂਜੀ, ਹਾਂ
ਹੈਵੀ ਹੁੰਦੀ ਆ, ਅਗਰ ਆਪਾਂ ਗਲੀ ਵੀ ਕੱਢੀਏ ਛੇਤੀ ਇੰਨੀ ਇਹ 'ਚ ਆਸਾਨੀ ਨਾਲ ਗਲੀ ਨਹੀਂ ਨਿਕਲਦੀ।
ਹਾਂ, ਮੈਂ ਨਾ ਦਰਸ਼ਕ ਵੀਰਾਂ ਨੂੰ ਉਹੀ ਦੱਸਣ ਲੱਗਾ ਨਾ, ਮੈਂ ਮਾਰੀ ਇੱਧਰ ਦੀ ਆ ਕੇ ਜੇ ਪਿੱਛੋਂ ਦੀ ਦਿਖਾ ਸਕੇ ਤੂੰ, ਇੱਧਰ ਦੀ ਚੱਲ ਜਾ ਜਾਂ ਇੱਧਰ ਦੀ।
ਹਾਂ, ਹੈਵੀ ਹੁੰਦੀ ਕੁਆਲਿਟੀ, ਫਾਈਬਰ ਵੀ ਵਧੀਆ ਹੁੰਦੀ, ਹੈਵੀ ਹੁੰਦੀ। ਇੱਧਰ ਦੀ ਦਿਖਾ ਦਿਓ ਅੱਜ।
ਹਾਂ, ਆਪਾਂ ਨਾ ਕੱਲ ਕੇ ਪਰਸੋਂ ਹੀ ਇੱਕ ਵੀਡੀਓ ਬਣਾਈ ਆ ਇਹ ਛਤਰੀ ਦੀ। ਆ ਥੱਲਿਓਂ ਦਿਖਾ ਇਹਨਾਂ ਨੂੰ, ਇੱਥੋਂ ਇੱਥੋਂ ਦਿਖਾ। ਆਪਾਂ ਮਿਸਤਰੀ ਵੀਰ ਨੂੰ ਨਾ ਬਾਹਰੋਂ ਲਵਾਈ ਉਹ ਵੀਰੇ ਛਤਰੀ, ਉਹਨੂੰ ਮੈਂ ਬਹੁਤ ਜ਼ੋਰ ਲਾਇਆ, ਉਹ ਤੋਂ ਇਹ ਗੱਲ ਬਣੀ ਹੀ ਨਹੀਂ।
ਅੱਛਾ ਜੀ, ਹਾਂਜੀ। ਨਹੀਂ, ਬਾਹਰੋਂ ਨਹੀਂ ਬਣਦੀ, ਬਾਹਰੋਂ ਤਾਂ ਦੇਖੋ ਰੇਟ ਵੀ ਨਹੀਂ ਉਹਨਾਂ 'ਚ ਬਣਨੀ ਔਰ ਨਹੀਂ ਬਣਨੀ, ਕਿਉਂਕਿ ਇਹਦਾ ਕੰਪਨੀ ਫਿਟਡ ਆ।
ਹਾਂ ਹਾਂ, ਕੰਪਨੀ ਮੇਰੇ ਦਿਖਾਉਣ ਦਾ ਅਸਲ ਕਾਰਨ ਇਹੀ ਸੀਗਾ ਵੀ ਆਹ ਸਾਈਡ ਵਾਲੇ ਨਟ ਵਗੈਰਾ ਨੂੰ ਆ ਹਨਾ, ਵੀ ਪੂਰੀ ਮੋਟਾ ਸਾਰਾ।
ਹਾਂ, ਪੂਰੀ ਸੇਫਟੀ ਨਾਲ, ਸੇਫਟੀ ਲਈ ਆ ਇਹ। ਮੰਨ ਲਓ ਬਾਈ ਦਾ ਵੀ ਟਰੈਕਟਰ ਕੋਈ ਭੱਜਿਆ ਜਾਂਦਾ, 19 21 ਪਲਟ ਜੇ ਜਾਂ ਕੋਈ ਵਜ੍ਹਾ ਹੋ ਜੇ, ਤਾਂ ਉਹ ਚਲਾਉਣ ਵਾਲੇ ਨੂੰ ਸੇਫਟੀ ਰਹਿੰਦੀ ਹੈ।
ਹਾਂ, ਹਾਂਜੀ ਹਾਂਜੀ, ਉਹਨੇ ਆਹ ਲੁੱਕ ਤਾਂ ਦੇਤੀ ਆਪਾਂ ਨੂੰ ਵੀ ਛਤਰੀ ਦੀ ਸਾਰੀ ਸੇਮ ਡਿੱਟੋ, ਪਰ ਉਹ ਬਹੁਤ ਜ਼ਿਆਦਾ।
ਹਾਂਜੀ, ਠੀਕ ਹੈ ਜੀ। ਕੁਆਲਿਟੀ 'ਚ ਫਰਕ ਹੁੰਦਾ ਜੀ, ਕੁਆਲਿਟੀ 'ਚ ਫਰਕ ਹੈ, ਇਹਦੀ ਫਾਈਬਰ 'ਚ ਫਰਕ ਹੈ ਜੀ। ਡਬਲ ਸ਼ੇਡ ਫਾਈਬਰ ਆ ਇਹ, ਇਹ ਡਬਲ ਸ਼ੇਡ ਫਾਈਬਰ ਆ, ਬਹੁਤ ਵਧੀਆ ਕੁਆਲਿਟੀ ਹੈ, ਹੈਵੀ।
ਹਾਂ, ਬਹੁਤ ਹੈਵੀ ਹੈ।
ਹਾਂਜੀ,
ਹਾਂ, ਇਹਦਾ ਕੱਲੀ ਦਾ weight ਹੀ ਬਹੁਤ ਜ਼ਿਆਦਾ ਹੋਊ ਘੱਟੋ ਘੱਟ ਵੀ, ਹੁਣ ਆਈਡੀਆ ਤਾਂ ਮੈਨੂੰ ਪ੍ਰੋਪਰ ਨਹੀਂ ਪਤਾ ਹੋਣਾ।
ਉਹ ਗੁੜ ਵਾਲਾ ਹਿਸਾਬ ਆ ਜੀ, ਬਸ ਉਹੀ ਹਿਸਾਬ ਆ, ਗੁੜ ਜਿੰਨਾ ਮਿੱਠਾ ਉਹੀ ਚੀਜ਼।
ਹਾਂ ਹਾਂ, ਇੰਨਾ ਕਾ ਵੀ ਸਾਡੇ ਉੱਥੇ ਪੈਸੇ ਬਚ ਗਏ।
ਹਾਂ, ਪੈਸੇ ਤਾਂ ਚਲੋ ਬਚ ਹੀ ਜਾਂਦੇ, ਫਰਕ ਤਾਂ ਫਿਰ ਪੈਣਾ ਹੀ ਪੈਣਾ।
ਹਾਂ, ਵੀ ਜਿਹੜੀ ਗੱਲ ਆ ਥੋੜੀ ਜਿਹੀ ਜ਼ਿਆਦਾ ਫਰਕ ਨਹੀਂ ਪਿਆ ਵੀ ਕੋਈ, ਆਪਾਂ ਐ ਨਹੀਂ ਕਹਿ ਸਕਦੇ ਵੱਧੋ ਅੱਧੀ ਬਚ ਗਏ।
ਹਾਂ, ਹੁਣ ਜਿਵੇਂ ਨਾਲ ਫਿੱਟਡ ਆਉਂਦੀ ਆ, ਜੇ ਆਪਾਂ ਦੱਸ ਦਈਏ ਤਾਂ ਚਲੋ ਫਿਰ ਵੀ ਸਸਤੀ ਪੈ ਜਾਂਦੀ ਆ।
ਹੂੰ,
ਜੇ ਹੁਣ ਇਹੀ ਆਪਾਂ ਅਲੱਗ ਤੋਂ ਲੈਣੀ ਆ ਤੇ ਮਹਿੰਗੀ ਪੈ ਜਾਂਦੀ ਆ।
ਅਲੱਗ ਤੋਂ ਲੈਣੀ ਹੋਵੇ ਹਾਂ ਫਿਰ ਮਹਿੰਗੀ ਪੈ ਜਾਂਦੀ। ਆ ਵੀ ਵੀਰੇ ਨੇ ਬਹੁਤ ਵਧੀਆ ਗੱਲ ਕੀਤੀ ਆ। ਤੇ ਇਹ ਮਾਈਕੋ ਪੰਪ ਚ ਆ ਗਿਆ ਜੀ, ਹਨਾ?
ਮੈਕੋ ਪੰਪ, ਹਾਂਜੀ, ਮੈਕੋ ਪੰਪ ਆ ਜੀ।
ਹਾਂ, ਮਾਈਕੋ ਪੰਪ ਚ ਆ ਗਿਆ। ਟੈਂਕੀ ਵੀਰ ਜੀ ਇਹਦੀ ਕਿੰਨੇ ਲੀਟਰ ਆ ਗਈ?
ਸੇਮ ਆ ਜੀ ਟੈਂਕੀ ਤਾਂ ਉਹੀ ਪਹਿਲਾਂ।
ਸੇਮ 50 ਲੀਟਰ, 50 ਲੀਟਰ ਸੀ ਨਾ?
ਹਾਂਜੀ, 60, ਨਹੀਂ ਨਹੀਂ, 60 ਲੀਟਰ।
60, 60, ਸੌਰੀ 60 ਲੀਟਰ।
ਹਾਂਜੀ, ਸੇਮ ਹੀ 60।
ਲਓ ਜੀ ਦਰਸ਼ਕ ਵੀਰੋ, ਤੁਸੀਂ ਟਰੈਕਟਰ ਦੇ ਦਰਸ਼ਨ ਸਾਰੇ ਦੇ ਕਰ ਹੀ ਲਏ ਆ। ਇਹਦੇ ਟਾਇਰਾਂ ਦਾ ਫਰਕ ਆ ਦੂਸਰੇ ਟਰੈਕਟਰ ਨਾਲੋਂ, ਬਾਕੀ ਚੇਂਜਰ, PTO ਦੀਆਂ ਸਪੀਡਾਂ ਸਾਰਾ ਕੁਝ ਸੇਮ ਆ, ਜਿਵੇਂ ਆਪਾਂ ਪਹਿਲਾਂ ਵੀ ਦੱਸਿਆ। ਇਹਦਾ ਵੀ ਰਿਪੀਟ ਲਿਫਟ ਇਹਦੀ ਵੀ ਹੁੰਦੀ ਹੈ ਜੀ 1800 ਲਿਫਟ ਕਪੈਸਿਟੀ ਜੀ।
ਕੀ ਜੀ? ਹਾਂਜੀ, 1800।
ਹਾਂ, ਲਿਫਟ ਕਪੈਸਿਟੀ 1800 kg ਆ ਗਈ। ਟਰੈਕਟਰ ਹਾਲੈਂਡ ਕੁੱਲ ਮਿਲਾ ਕੇ ਨਾ ਸੁਨੱਖੇ ਪੱਖੋਂ ਵੀ ਬਹੁਤ ਵਿਕਦੇ ਪਏ ਵੀਰੇ, ਵੀ ਸੁਨੱਖਾ ਜਿਵੇਂ ਕਹਿੰਦੇ ਨੇ ਨਾ, ਘਰ 'ਚ ਖੜਾ ਹੀ ਸੋਹਣਾ ਲੱਗਦਾ।
ਹਾਂਜੀ ਹਾਂ, ਬਸ
ਤੇ ਨੰਬਰ ਡਿਸਪਲੇ ਤੇ ਚੱਲਦੇ ਪਏ ਵੀਰੇ ਉਹਨਾਂ ਦੇ, ਤੁਸੀਂ ਇਹ ਨਵਾਂ ਟਰੈਕਟਰ ਖਰੀਦਣਾ, ਹਾਂ ਤੁਸੀਂ ਵੈਸੇ ਵੀ ਕੋਈ ਸਪੇਅਰ ਪਾਰਟ ਖਰੀਦਣਾ ਨਾ ਹਾਲੈਂਡ ਦਾ, ਕੋਈ ਵੀ, ਹਾਂ ਕੋਈ ਵੀ ਚੀਜ਼ ਦੀ ਤੁਹਾਨੂੰ ਜ਼ਰੂਰਤ ਆ, ਤੁਸੀਂ ਨੰਬਰਾਂ 'ਤੇ ਕੰਟੈਕਟ ਕਰ ਸਕਦੇ ਹੋ।
ਕੋਈ ਵੀ ਪੁੱਛ ਗਿੱਛ ਕਰਨੀ ਆ ਤੁਸੀਂ ਪੁੱਛ ਸਕਦੇ ਹੋ, ਕੋਈ ਵੀ ਚੀਜ਼ ਪੁੱਛ ਗਿੱਛ ਕਰਨੀ ਹੈ ਪੁੱਛ ਸਕਦੇ ਹੋ ਜੀ।
ਦਿਓ ਆਗਿਆ ਸਾਨੂੰ, ਸਾਰੇ ਕਿਸਾਨ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਆ ਰਿਹਾ ਤੁਹਾਡੇ ਵਾਸਤੇ ਜਿਹੜਾ ਸਰਪ੍ਰਾਈਜ਼ ਸੀਗਾ 3600 4x4 ਜਿਹੜਾ ਛੋਟੇ ਟਾਇਰਾਂ 'ਚ ਆ। ਤੇ ਇਹ ਆਪਾਂ ਤੁਹਾਨੂੰ ਤਾਂ ਦਿਖਾ ਰਹੇ ਹਾਂ ਵੀ ਇਹ ਤੁਹਾਨੂੰ ਬਹੁਤ ਭਾਰੀ ਡਿਸਕਾਊਂਟ 'ਤੇ ਮਿਲੂਗਾ, ਬਹੁਤ ਜ਼ਿਆਦਾ ਭਾਰੀ ਡਿਸਕਾਊਂਟ 'ਤੇ। ਇਹਦੀ ਵੀਡੀਓ ਆਪਾਂ ਪਹਿਲਾਂ ਵੀ ਅਪਲੋਡ ਕਰੀ ਆ। ਭਾਰੀ ਡਿਸਕਾਊਂਟ 'ਤੇ ਇੱਦਾਂ ਮਿਲੂਗਾ ਵੀ ਇਹ ਟਰੈਕਟਰ 2022 ਦਾ, ਜਿਵੇਂ ਕੰਪਨੀ ਕੋਲੇ ਰਹਿ ਜਾਂਦੇ ਆ ਹਨਾ ਕੁਛ ਕੁ ਮਾਡਲ, ਤੇ ਇਹ ਫਸਟ ਓਨਰ ਹੀ ਹੋਊਗਾ, ਕਾਪੀ ਇਹਦੀ ਫਸਟ ਓਨਰ ਹੀ ਬਣੂਗੀ। ਇੱਦਾਂ ਨਹੀਂ ਹੈਗਾ ਵੀ ਇਹ ਟਰੈਕਟਰ ਚੱਲਿਆ ਜਾਂ ਕੁਛ। 0 ਮੀਟਰ ਟਰੈਕਟਰ, 0 ਮੀਟਰ ਏਜੰਸੀ ਦੇ ਵਿੱਚ ਖੜਾ, ਸ਼ਟਲ ਗੇਅਰ ਆ, PTO ਦੀਆਂ ਸਾਰੀਆਂ ਸਪੀਡਾਂ ਐਨ ਓਕੇ। ਐਸਾ ਉਹੀ ਗੱਲ ਜਿਵੇਂ ਆਪਾਂ ਪਹਿਲਾਂ ਗੱਲ ਕੀਤੀ, ਕੋਈ ਫੰਕਸ਼ਨ ਨਹੀਂ ਜਿਹੜਾ ਇਹਦੇ ਵਿੱਚ ਹੈ ਨਹੀਂ। Heritage 3600 heritage, ਬਾ ਕਮਾਲ ਟਰੈਕਟਰ ਆ। ਮੈਂ ਕਹਿੰਦਾ ਵੀ ਜਿਹੜੇ ਕਿਸਾਨ ਵੀਰ ਨੇ ਲੈਣਾ ਵੀ ਢਿੱਲ ਨਾ ਪਾਓ, 4x4 tractor ਵੀ ਤੁਹਾਨੂੰ ਬਹੁਤ ਭਾਰੀ ਡਿਸਕਾਊਂਟ ਤੇ ਜੇ ਮਿਲਦਾ। ਤੇ ਆਪਾਂ ਮੰਡੀਆਂ ਵਿੱਚ ਵੀ ਤਾਂ ਲੈਂਦੇ ਹਾਂ ਟਰੈਕਟਰ, ਤੇ ਇਹ ਟਰੈਕਟਰ ਆਪਾਂ ਨੂੰ ਏਜੰਸੀ ਦੇ ਵਿੱਚੋਂ ਮਿਲਦਾ 0 ਮੀਟਰ, ਇਹ ਨਹੀਂ ਵੀ ਕਿਤੇ ਚੱਲਿਆ ਵਾ। ਤੇ ਜਲਦੀ ਜਲਦੀ ਵੀਰ ਨਾਲ ਕਰਿਓ ਕੰਟੈਕਟ, ਨੰਬਰ ਡਿਸਪਲੇ ਤੇ ਚੱਲਦੇ ਪਏ ਆ। Love you.